ਹੋਰ ਮੁਕਤਸਰ ਦਾ ਇਲਾਕਾ ਹੈ, ਮੋਗੇ ਦਾ ਹੈ, ਕਪੂਰਥਲਾ, ਜਲੰਧਰ ਹੈ, ਰੋਪੜ ਹੈ, ਪਠਾਨਕੋਟ, ਗੁਰਦਾਸਪੁਰ, ਇਹ ਇਲਾਕਿਆਂ ਨੂੰ ਇੱਕ ਸਰਕਾਰ ਵੱਲੋਂ ਪੱਕੇ ਵਿਸ਼ੇਸ਼ ਪੈਕੇਜ ਹੋਣਾ ਚਾਹੀਦਾ ਸੀ ਵੱਖਰੇ ਤੌਰ ਤੇ ਅੱਡ ਦੂਜੇ ਜ਼ਿਲ੍ਹਿਆਂ ਦੇ ਮੁਕਾਬਲੇ। ਤੁਸੀਂ ਹੁਣ ਬਹਾਲ ਪਤਾ ਕਿਉਂ ਨਹੀਂ ਹੋਏ? ਤੁਹਾਡੇ ਗਰੀਬੀ ਦਾ ਕਾਰਨ ਆ, ਤੁਸੀਂ ਹੱਦ ਤੇ ਬੈਠੇ ਹੋ, ਕੋਈ ਜੰਗ ਲੱਗ ਗਈ ਤਾਂ ਤੁਹਾਨੂੰ ਉਠਾ ਦਿੰਦੇ ਆ, ਪਾਣੀ ਆ ਗਿਆ ਤਾਂ। ਤੁਸੀਂ ਇੱਕ ਸਾਲ 'ਚ ਦੋ ਵਾਰੀ ਮਾਰਤੇ। ਪਹਿਲਾਂ ਆਹ ਜਦੋਂ ਰੌਲਾ ਜਿਹਾ ਪਿਆ ਪਾਕਿਸਤਾਨ ਦਾ, ਉਦੋਂ ਤੁਹਾਨੂੰ ਉਠਾਤਾ, ਚਲੋ ਚਲੋ ਚਲੋ, ਫਿਰ ਹੁਣ ਹੁਣ ਆਹ ਤੁਹਾਨੂੰ ਮਾਰ ਪੈ ਗਈ। ਇਹ ਮਾਰ ਤੁਹਾਨੂੰ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ 'ਚ ਪੈਂਦੀ ਰਹਿਣੀ ਹੈ ਜੇ ਅਸੀਂ ਅਸਲ ਮੁੱਦੇ ਵੱਲ ਨਾ ਗਏ ਤਾਂ।
ਬਸ ਬਸ। ਵੀਰ ਜੀ, ਹਰੀਕੇ ਪਹੁੰਚੇ ਹੋ, ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕੀ ਹੈ? ਇੱਥੋਂ ਸਟੇਜ ਤੋਂ ਤੁਹਾਡੇ ਵੱਲੋਂ ਕੀ ਸੁਨੇਹਾ ਦਿੱਤਾ ਗਿਆ?
ਦੇਖੋ, ਸੁਨੇਹਾ ਮੇਰਾ ਇੱਕ ਹੀ ਹੈ ਵੀ ਜਿੰਨਾ ਚਿਰ ਹਰ ਪੰਜਾਬੀ, ਪੰਜਾਬ ਦਾ ਕਿਸਾਨ ਹੈ, ਮਜ਼ਦੂਰ ਹੈ, ਮੁਲਾਜ਼ਮ ਹੈ, ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਜਿੰਨਾ ਚਿਰ ਪੰਜਾਬ ਦੇ ਹੱਕ ਦੀ ਗੱਲ ਨਹੀਂ ਕਰੂਗਾ, ਪੰਜਾਬ ਨੇ ਨਹੀਂ ਬਚਣਾ। ਜੇ ਤੁਸੀਂ ਕੱਲੀਆਂ ਰਿਉੜੀਆਂ ਜਿਹੜੇ ਵੰਡੀ ਜਾਂਦੇ ਆ ਉਹਦੇ ਮਗਰ ਤੁਰੇ ਫਿਰੋਗੇ, ਤੁਸੀਂ ਜਿਹੜੀ ਇਹ ਭੀਖ ਮੰਗਦੇ ਵੰਡਦੇ ਫਿਰਦੇ ਆ ਉਹ ਭੀਖ ਦੇ ਮਗਰ ਤੁਰੇ ਫਿਰੋਗੇ, ਤੁਹਾਡੇ ਹਾਲਾਤ ਨਹੀਂ ਸੁਧਰਨੇ। ਨਾ ਪੰਜਾਬ 'ਚ ਹੜ੍ਹ ਆਉਣੋਂ ਹਟਣੇ ਨੇ, ਨਾ ਪੰਜਾਬ ਦੇ ਹੋਰ ਹਾਲਾਤ ਸੁਧਰਨੇ। ਸੋ ਮੇਰਾ ਸੁਨੇਹਾ ਇਹ ਸੀ, ਮੈਂ ਹਰ ਅੱਜ ਹੜ੍ਹ ਪੀੜਤ ਸਾਰਾ ਇਲਾਕਾ ਫਿਰੋਜ਼ਪੁਰ ਦਾ ਤੇ ਨਾਲ ਫਰੀਦਕੋਟ ਦਾ ਜਾਂ ਮੋਗੇ ਦਾ, ਸੈਣੀ ਵਾਲੇ ਤੋਂ ਵੀ ਆ, ਫਾਜ਼ਿਲਕਾ ਤੋਂ ਵੀ ਲੋਕ ਇਕੱਠੇ ਹੋਏ ਆ। ਭਗਵੰਤ ਮਾਨ ਨੇ ਸੈਸ਼ਨ ਕੱਲ ਰੱਖਿਆ ਸਰਕਾਰ ਨੇ, ਦੋ ਦਿਨ ਹੋਰ ਆ ਸ਼ਾਇਦ, ਇੱਕ ਦਿਨ ਕੱਲ ਲੰਘ ਗਿਆ, ਕੁੱਕੜ ਖੇਹ ਚੜਾਤਾ ਇਹਨਾਂ ਨੇ ਕੰਮ, ਮਿਹਣੋ ਮਿਹਣੀ ਹੋਈ ਜਾਂਦੇ ਆ। ਉਹ ਕਹਿੰਦਾ ਤੂੰ ਐਂ ਕਰਤਾ, ਉਹ ਕਹਿੰਦਾ ਤੂੰ ਬੰਬੂ ਘਾਟ ਤੇ ਚੜਿਆ ਫਿਰਦਾ, ਉਹ ਕਹਿੰਦਾ ਤੇਰੇ ਪੈਰ ਨਹੀਂ ਲਿਬੜੇ, ਤੇਰੇ ਪਹੁੰਚੇ ਨਹੀਂ ਲਿਬੜੇ, ਫਲਾਨਾ ਪਹੁੰਚੇ ਲਿਬੜੀ ਫਿਰਦਾ। ਇਹ ਪਹੁੰਚੇ ਲਿਬੜਨ ਤੱਕ ਹੀ ਫਿਰਦੇ ਆ, ਬੰਬੂ ਘਾਟਾਂ ਤੱਕ ਹੀ ਫਿਰਦੇ ਆ। ਬੀਬੀਐਮਬੀ ਦੀ ਗੱਲ, ਡੈਮਾਂ ਦੇ ਪ੍ਰਬੰਧ ਦੀ ਗੱਲ, ਡੈਮ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ, ਪੰਜਾਬ ਪੁਨਰਗਠਨ ਐਕਟ ਧਾਰਾ ਅਠੱਤਰ, ਉਨਾਸੀ, ਅੱਸੀ ਨੂੰ ਚੈਲੰਜ ਕਰਨ ਦੀ ਗੱਲ, ਉਹਦੇ ਖਿਲਾਫ ਲੜਨ ਦੀ ਗੱਲ ਅਸੀਂ ਕਦੋਂ ਕਰਾਂਗੇ? ਵੀ ਹੜ੍ਹ ਫੇਰ ਖੜੇ ਆ। ਜਦੋਂ ਬੀਬੀਐਮਬੀ ਦੇ ਵਿੱਚ ਸਾਡਾ ਕੋਈ ਬੰਦਾ ਤੱਕ ਨਹੀਂ, ਇੱਕ ਮੈਂਬਰ ਤੱਕ ਨਹੀਂ, ਸਾਨੂੰ ਪਤਾ ਨਹੀਂ ਕਿੰਨਾ ਪਾਣੀ ਆਉਂਦਾ, ਕਿੰਨਾ ਛੱਡਦੇ ਆ, ਕਿੰਨਾ ਪਤਾ। ਇਸ ਵੇਲੇ ਅੱਜ ਪਿਛਲੇ ਵੀਹ ਪੱਚੀ ਦਿਨ ਤੋਂ ਪੰਜਾਬ 'ਚ ਮੀਂਹ ਨਹੀਂ ਪਿਆ।
ਕਹਿੰਦੇ ਕੁਦਰਤ ਅੱਗੇ ਜ਼ੋਰ ਕੋਈ ਨਹੀਂ।
ਨਹੀਂ, ਅੱਜ ਵੀ ਜਿਹੜਾ ਪੌਂਗ ਡੈਮ ਹੈ ਜਾਂ ਭਾਖੜਾ ਡੈਮ ਹੈ, ਉਹਦਾ ਪਾਣੀ ਦਾ ਜਿਹੜਾ ਪੱਧਰ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ, ਪੌਣੇ ਸਤਾਰਾਂ ਸੌ ਦੇ ਨੇੜੇ ਤੇੜੇ, ਤੇ ਪੌਂਗ ਡੈਮ ਦਾ ਚੌਦਾਂ ਸੌ ਅੱਸੀ ਸੱਤਰ ਦੇ ਨੇੜੇ ਤੇੜੇ ਵਹਿ ਰਿਹਾ। ਅੱਜ ਪਾਣੀ ਇਕੱਠਾ ਕਿਉਂ ਕਰ ਰਹੇ ਆ ਇਹ? ਇੰਨਾ ਰੌਲਾ ਪਿਆ ਮੌਸਮ ਵਿਭਾਗ ਵੱਲੋਂ, ਵਿਗਿਆਨੀਆਂ ਵੱਲੋਂ ਵੀ ਮੀਂਹ ਜ਼ਿਆਦੇ ਪੈਣੇ ਆ, ਮੀਂਹ ਜ਼ਿਆਦੇ ਪੈਣੇ ਆ, ਤਾਂ ਪਾਣੀ ਇਕੱਠਾ ਕੀਤਾ। ਹਿਮਾਚਲ ਸਰਕਾਰ ਨੇ ਕਹਿਤਾ ਵੀ ਅਸੀਂ ਬੀਬੀਐਮਬੀ ਤੇ ਪਰਚਾ ਕਰਾਵਾਂਗੇ, ਇਹਦੀ ਜਾਂਚ ਕਰਾਵਾਂਗੇ, ਇਹ ਹੜ੍ਹ ਬੀਬੀਐਮਬੀ ਕਰਕੇ ਆਏ ਆ। ਪਰ ਇੱਥੇ ਪੰਜਾਬ ਵਾਲਿਆਂ ਨੂੰ ਮਤਲਬ ਹੀ ਨਹੀਂ, ਇਹ ਦੂਜੇ ਨਾਲ ਮਿਹਣੋ ਮਿਹਣੀ ਹੋਈ ਜਾਂਦੇ ਆ ਵੀ ਤੂੰ ਐਂ ਕਰਤਾ ਓਏ, ਤੂੰ ਐਂ ਕਰਤਾ। ਉਹ ਕਹਿੰਦਾ ਤੁਸੀਂ ਪੈਸੇ ਖਾ ਗਏ, ਉਹ ਕਹਿੰਦਾ ਫਲਾਨੇ ਪੈਸੇ ਦੱਸੋ ਕਿੱਥੇ ਆ। ਸੈਂਟਰ ਕਹਿੰਦਾ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਈਆ ਆਇਆ, ਉਹਦਾ ਹਿਸਾਬ ਦਿਓ।
ਉਹ ਕਹਿੰਦੇ ਸੈਂਟਰ ਵਾਲੇ ਸਾਡੀ ਮਦਦ ਨਹੀਂ ਕਰਦੇ। ਭਗਵੰਤ ਕਹਿੰਦਾ ਸੀਗਾ ਕਿ ਮੈਂ ਤਾਂ ਖਜ਼ਾਨਾ ਦਾ ਭਰਿਆ ਪਿਆ, ਜਿਹੜਾ ਖਜ਼ਾਨਾ ਖਾਲੀ ਉਹਨੂੰ ਖਜ਼ਾਨਾ ਕੋ ਪੀਪਾ ਕਹੋ। ਹੁਣ ਲੋਕਾਂ ਤੋਂ ਕੋ ਮੰਗੀ ਜਾਂਦਾ ਵੀ ਰਾਹਤ ਲਈ ਆਪਣਾ ਹੜ੍ਹਾਂ ਲਈ ਫੰਡ ਦਿਓ, ਲੋਕ ਦੇਣ ਫੰਡ। ਜੇ ਤੇਰੇ ਕੋਲ ਇੰਨਾ ਪੈਸਾ ਪਿਆ ਫਿਰ ਵੰਡ ਲੋਕਾਂ 'ਚ। ਪਿਛਲੇ ਵਾਰੀ ਉੱਨੀ ਚ ਚਲੋ ਹੈ ਨਹੀਂ ਸੀ, ਤੇਈ ਦੇ ਵਿੱਚ ਇਹ ਕਹਿੰਦਾ ਮੁਰਗੀਆਂ ਦੇ ਪੈਸੇ ਦਊਂਗਾ, ਬੱਕਰੀਆਂ ਦੇ ਪੈਸੇ ਦਊਂਗਾ, ਆ ਗਏ ਜਿਨ੍ਹਾਂ ਦੇ ਆਪਾਂ ਸਾਰੇ ਖੜੇ ਆ ਵਿਚਾਰੇ ਆ ਫੁਰੇ ਫਰੇ ਕੇ ਆ, ਬਿਲਕੁਲ ਉਹ ਸਰਹੱਦ ਦੇ ਉੱਤੋਂ ਆਏ ਆ ਇਹ ਸੈਨੀ ਵਾਲੇ ਦੇ ਕੋਲੋਂ। ਇਹ ਕੁਛ ਵੀ ਨਹੀਂ ਰਿਹਾ। ਹੋਰ ਦੇਖੋ ਨੁਕਸਾਨ, ਰੇਤਾ ਆਇਆ, ਲੋਕ ਚੱਕ ਦੇਣਗੇ, ਤਕੜੇ ਆ ਲੋਕ, ਪਹੁੰਚੇ ਹੋਏ ਲੋਕ ਤੇਲ ਲੈ ਕੇ, ਟਰੈਕਟਰ ਲੈ ਕੇ, ਪਰ ਜਿਹੜੀ ਪੱਚੀ ਪੱਚੀ ਤੀਹ ਤੀਹ ਫੁੱਟ ਜ਼ਮੀਨ ਵਹਾ ਕੇ ਲੈ ਗਿਆ ਦਰਿਆ, ਉਹ ਕਿੱਥੋਂ ਚੱਕੇ ਜਾਣਗੇ? ਉਹਨਾਂ ਨੂੰ ਉਹ ਜ਼ਮੀਨ ਮਿਲ ਜੂ? ਉਹਦਾ ਜ਼ਮੀਨ ਗਈ ਉਹਨਾਂ ਦੇ ਕੋਲੋਂ, ਖੁੱਸ ਗਈ, ਉਹਦਾ ਦਰਿਆ ਦੀ ਬਣ ਗਈ। ਪੰਜਾਹ ਲੱਖ ਨੂੰ ਕਿੱਲਾ ਮੰਨ ਕੇ ਚੱਲ ਗਏ, ਉਹਨੂੰ ਪੰਜਾਹ ਹਜ਼ਾਰ ਵੀ ਨਹੀਂ ਮਿਲਣਾ। ਆ ਇੱਥੇ ਪਰਿਵਾਰ ਵਿਚਾਰੇ ਆਏ, ਚਾਰ ਕਿੱਲੇ ਚਾਰੇ ਰੁੜ ਕੇ ਦਰਿਆ, ਚਾਰੇ ਗਏ, ਚਾਰੇ ਦਰਿਆ ਨੇ ਦੱਬ ਲਏ, ਵੀਹ ਕਿੱਲੇ ਸੀ ਵੀਹ ਦੱਬ ਲਏ, ਉਹ ਸੜਕਾਂ ਤੇ ਆ ਗਏ। ਉਹਦੇ ਲਈ ਸਾਡੇ ਕੋਲ ਕੀ ਯੋਜਨਾ ਹੈ? ਸਰਕਾਰ ਕੋਲੇ ਕੀ ਯੋਜਨਾ ਹੈ? ਸੋ ਇਹ ਚਾਰ ਸਾਲ ਅਸੀਂ ਟਪਾ ਗਿਆ ਗੱਲਾਂ ਗੁੱਲਾਂ ਨਾਲ, ਤਮਾਸ਼ਿਆਂ ਨਾਲ, ਨਿੰਦ ਕੇ, ਭੰਡ ਕੇ, ਡਰਾਮੇ ਕਰਕੇ। ਸੋ ਪਰ ਲੋਕ, ਸਾਡੀ ਲੋਕਾਂ ਦੀ ਮਾਨਸਿਕਤਾ ਵੀ ਇੱਥੇ ਖੜ ਜਾਂਦੀ ਆ ਕੇ। ਹੜ੍ਹਾਂ ਦੇ ਵਿੱਚ ਵੀ ਆ ਕੇ ਤੇਲ ਵੰਡ ਗਿਆ, ਪੈਸੇ ਵੰਡ ਗਿਆ, ਲੋਕ ਕਹਿੰਦੇ ਵੱਡਾ ਬੰਦਾ ਘੈਂਟ ਆ, ਅਸੀਂ ਇਹਦੇ ਨਾਲ। ਜਦੋਂ ਉਹ ਤੁਹਾਡਾ ਲੀਡਰ, ਉਹਦਾ ਸਿਆਸਤਦਾਨਾਂ ਦਾ ਕੰਮ ਤੇਲ ਵੰਡਣੇ ਨਹੀਂ ਆ, ਵੰਡ ਦਿਓ ਠੀਕ ਹੈ, ਪੈਸੇ ਵੰਡਣੇ ਨਹੀਂ ਆ, ਵੰਡ ਦਿਓ। ਤੁਹਾਡਾ ਕੰਮ ਹੈ ਨੀਤੀ ਤੇ ਲੜਨਾ, ਮੁੱਦਿਆਂ ਤੇ ਲੜਨਾ, ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਫੈਡਰਲ ਢਾਂਚੇ ਦੀ ਗੱਲ ਕਰਨਾ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਨਾ। ਇੱਕ ਵੀ ਬੰਦਾ ਬੋਲ ਰਿਹਾ ਕਿਸੇ ਬਾਦਲਾਂ ਚੋਂ, ਕਾਂਗਰਸੀਆਂ ਚੋਂ, ਬੀਜੇਪੀ ਚੋਂ, ਬੌਕਰ ਵਾਲਿਆਂ ਚੋਂ, ਤੇ ਲੋਕ ਵੀ ਉੱਥੇ ਖੜੇ ਆ, ਮੁਆਵਜ਼ੇ ਦੇ ਦਿਓ ਜੀ, ਮੁਆਵਜ਼ੇ। ਉਹ ਮੁਆਵਜ਼ੇ ਕਿੰਨੇ ਕੁ ਲੈ ਲਓਗੇ ਯਾਰ? ਕੀ ਮੁਆਵਜ਼ੇ ਨਾਲ ਤੁਹਾਡੇ ਘਰ ਪੂਰੇ ਹੋ ਜਾਣਗੇ? ਜਿੰਨੇ ਸਰਹੱਦੀ ਹੱਦ ਤੇ ਬੈਠੇ ਪਿੰਡ ਆ ਫਿਰੋਜ਼ਪੁਰ ਦੇ ਜਾਂ ਫਾਜ਼ਿਲਕਾ ਜਾਂ ਹੋਰ ਜ਼ਿਲ੍ਹਿਆਂ ਦੇ, ਸਾਰਿਆਂ 'ਚ ਮੈਂ ਜਾ ਕੇ ਆਇਆ ਪਿੰਡਾਂ 'ਚ, ਅੱਤ ਦੀ ਗਰੀਬੀ ਆ। ਕਦੇ ਜੰਗ ਦਾ ਐਲਾਨ ਹੋ ਗਿਆ ਉੱਠ ਖੜੋ, ਕਦੇ ਪਾਣੀ ਆ ਗਿਆ ਮਰ ਗਏ, ਪਸ਼ੂ ਰੁੜ ਗਏ, ਘਰ ਰੁੜ ਗਏ, ਗਰੀਬ ਤਾਂ ਜਮਾਂ ਮਾਰੇ ਗਏ। ਜ਼ਿਮੀਂਦਾਰ ਦਾ ਚਲੋ ਕੋਈ ਫਸਲ ਅਗਲੇ ਸਾਲ ਬੀਜ ਲੂਗਾ, ਇਹਦੇ ਗਰੀਬ ਦਾ ਘਰ ਹੀ ਟੁੱਟ ਗਿਆ, ਡੁੱਬ ਗਿਆ, ਖਤਮ ਹੋ ਗਿਆ। ਮੈਂ ਦੇਖ ਕੇ ਤੇੜਾਂ ਪਈਆਂ ਘਰਾਂ 'ਚ, ਛੱਤਾਂ ਪਾਟੀਆਂ ਤੇਜ਼ ਦੀਆਂ, ਹਲ ਛੱਤਾਂ ਨਹੀਂ ਬਦਲੀਆਂ ਜਾਂਦੀਆਂ ਲੋਕਾਂ ਕੋਲ।
ਪ੍ਰਬੰਧ ਕਿਹੋ ਜਿਹੇ ਹੋਣੇ ਚਾਹੀਦੇ ਨੇ, ਕੀ ਪ੍ਰਬੰਧ ਕਰਨੇ ਚਾਹੀਦੇ ਕਿਸਾਨਾਂ ਲਈ, ਮਜ਼ਦੂਰਾਂ ਲਈ?
ਬਾਈ ਪ੍ਰਬੰਧ ਪਹਿਲੀ ਗੱਲ ਤਾਂ ਮੁੱਦੇ ਦੀ ਜੜ ਨੂੰ ਫੜੋ, ਹੜ੍ਹ ਆਏ ਕਿਉਂ? ਇਹਦੀ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ, ਹੜ੍ਹ ਆਏ ਕਿਉਂ? ਆਪਾਂ ਬਾਰ-ਬਾਰ ਕਹਿੰਦੇ ਮੈਨ ਮੇਡ ਹੜ੍ਹ, ਸਾਜ਼ਿਸ਼ੀ ਹੜ੍ਹ ਲਿਆਂਦੇ ਗਏ ਆ, ਕਿਹਨੇ ਲਿਆਂਦੇ ਆ, ਕੌਣ ਜ਼ਿੰਮੇਵਾਰ ਹੈ, ਇਹ ਤੇ ਗੱਲ ਕਿਉਂ ਨਹੀਂ ਹੋ ਰਹੀ? ਜੇ ਇਹ ਤੇ ਗੱਲ ਕਰੋਗੇ ਤਾਂ ਕਹਾਂ ਤੁਰੋਗੇ? ਨਹੀਂ ਠੀਕ ਹੈ, ਫਿਰ ਕੱਲ ਇੱਥੇ ਰੌਲਾ ਗੋਲਾ ਪਾ ਕੇ ਕੱਟ ਕੁੱਟ ਕਰਕੇ ਮੁੜ ਜਾਇਆ ਕਰੋ।
ਬਾਈ ਜੀ, ਜਿਨ੍ਹਾਂ ਦੇ ਘਰ ਰੁੜ ਗਏ ਨੇ, ਖੇਤਾਂ ਦੇ ਵਿੱਚ ਹੁਣ ਰੇਤ ਆਈ ਹੈ, ਸਰਕਾਰ ਦੀ ਇੱਕ ਨੀਤੀ ਆਈ ਹੈ ਸਾਹਮਣੇ, ਕਹਿੰਦੇ ਕਿ ਜਿਸ ਦੇ ਖੇਤ ਉਸ ਦੀ ਰੇਤ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜਿਸ ਦੀ ਕਹਿੰਦੇ ਜਿਹਦਾ ਖੇਤ ਆ ਉਹਦਾ ਰੇਤਾ, ਇਹ ਗੱਲ ਤੁਸੀਂ ਦੇਖੋ, ਪਹਿਲੀ ਗੱਲ ਉਹ ਬੰਦਾ ਰੇਤਾ ਇਕੱਠਾ ਕਰੂ ਕਿਵੇਂ?
ਕਿੱਥੇ ਇਕੱਠਾ ਕਰੂ, ਕਿੱਥੇ ਵੇਚੂ, ਕੀ ਰੇਟ ਹੋਊ, ਕੋਈ ਨੀਤੀ ਹੈਗੀ? ਦੂਜੀ ਗੱਲ, ਸਿਰਫ ਤੇ ਸਿਰਫ ਜਿੰਨਾ ਇਲਾਕਾ ਮਾਰਿਆ ਗਿਆ, ਜਿੰਨੇ ਜ਼ਿਲ੍ਹੇ ਡੁੱਬੇ ਆ, ਪਿੰਡ ਡੁੱਬੇ ਆ, ਜ਼ਮੀਨਾਂ ਖਤਮ ਹੋਈਆਂ ਨੇ, ਮਸਾਂ ਦਸ ਤੋਂ ਪੰਦਰਾਂ ਪਰਸੈਂਟ ਖੇਤਾਂ 'ਚ ਰੇਤਾ ਆਇਆ। ਬਾਕੀ ਤਾਂ ਕਿਸੇ ਖੱਡੇ ਪੈ ਗਏ, ਕਿਸੇ ਦੂਜਾ ਆਹ ਜਿਹੜੀ ਲਾਲ ਜੀ ਮਿੱਟੀ ਆਉਂਦੀ ਉਹ ਚੜ ਗਈ, ਉਹਨੂੰ ਕੀ ਕਰਨਗੇ ਲੋਕ, ਚਿਕਣੀ ਜੀ ਮਿੱਟੀ ਹੈ ਜਿਹੜੀ। ਇਹ ਕਿਹੜੀਆਂ ਗੱਲਾਂ ਤੁਰੇ ਫਿਰਦੇ, ਜਿਹਦੀ ਰੇਤ ਉਹਦੀ ਖੇਤ, ਜਿਹਦਾ ਖੇਤ ਦਾ ਰੇਤ। ਯਾਰ ਖੇਤ ਨਹੀਂ ਰਹੇ, ਰੇਤ ਸਵਾਹ ਵੇਚਣੀ ਉਹਨਾਂ ਨੇ।
ਜਿਹੜੇ ਕਾਰ ਸੇਵਾ ਵਾਲੇ ਸੰਤਾਂ ਨੇ ਸੇਵਾਵਾਂ ਨਿਭਾਈਆਂ ਨੇ ਗਰਾਊਂਡ ਤੇ ਆ ਕੇ, ਉਹਨਾਂ ਦੀ ਸੇਵਾ ਨੂੰ ਕਿਵੇਂ ਵੇਖਦੇ ਹੋ?
ਚੰਗੀ ਗੱਲ ਆ ਭਾਈ, ਕੋਈ ਕਾਰ ਸੇਵਾ ਵਾਲੇ ਬਾਬੇ ਆਏ ਆ, ਕੋਈ ਹੋਰ ਸੰਗਤਾਂ ਆਈਆਂ ਨੇ, ਬਾਕੀ ਸੂਬਿਆਂ 'ਚ ਲੋਕ ਚੱਲ ਕੇ ਆਏ ਆ, ਇੱਥੇ ਕਈ ਹਿੰਦੂ ਭਾਈਚਾਰੇ ਦੇ ਲੋਕ ਵੀ ਆਏ, ਮੁਸਲਮਾਨ ਵੀ ਆਏ, ਚਲੋ ਸਿੱਖ ਤਾਂ ਆਏ ਹੀ ਆਏ ਵੱਡੀ ਗਿਣਤੀ 'ਚ। ਸਾਰਿਆਂ ਨੇ ਜਿੰਨਾਂ ਨੇ ਵੀ ਸੇਵਾ ਕੀਤੀ ਆ, ਠੀਕ ਹੈ, ਚੰਗੀ ਗੱਲ ਆ। ਕੋਈ ਡੁੱਬਦੇ ਲਈ ਤਿਣਕੇ ਦਾ ਸਹਾਰਾ ਹੁੰਦਾ, ਉਹ ਤਾਂ ਜਿਹੜਾ ਬੰਦਾ ਉਸ ਸਮੇਂ ਡੁੱਬ ਰਿਹਾ ਸੀ, ਮਰ ਰਿਹਾ ਸੀ, ਉਹਨੂੰ ਉਹੀ ਬਹੁਤ ਵੱਡੀ ਗੱਲ ਲੱਗਦੀ ਵੀ ਅੱਜ ਰਾਸ਼ਨ ਆ ਗਿਆ, ਅੱਜ ਕੋਈ ਪਸ਼ੂਆਂ ਦਾ ਹਰਾ ਚਾਰਾ ਆ ਗਿਆ, ਵੱਡੀ ਚੰਗੀ ਗੱਲ ਆ।
ਪੰਜਾਬ ਸਿਰੋਂ ਰੋਟੀ ਖਾਣ ਵਾਲੇ ਪ੍ਰਵਾਸੀ ਜਦੋਂ ਕਰੋਨਾ ਆਇਆ ਉਦੋਂ ਵੀ ਭੱਜ ਗਏ, ਜਦੋਂ ਹੁਣ ਪਿੱਛੇ ਜੇ ਜੰਗ ਦਾ ਮਾਹੌਲ ਬਣਿਆ ਉਦੋਂ ਵੀ ਭੱਜ ਗਏ, ਤਾਂ ਹੁਣ ਵੀ ਭੱਜ ਗਏ। ਕੀ ਕਹਿਣਾ?
ਦੇਖੋ, ਪ੍ਰਵਾਸੀਆਂ ਦੇ ਮੁੱਦੇ ਤੇ ਇੱਕ ਬਹੁਤ ਵੱਡੀ ਡਿਬੇਟ, ਇੱਕ ਬਹੁਤ ਵੱਡੀ ਚਰਚਾ ਛਿੜੀ ਹੋਈ ਆ ਪੰਜਾਬ ਦੇ ਵਿੱਚ ਕਿ ਅਸੀਂ ਇਹ ਲਗਾਤਾਰ ਕਾਫੀ ਲੰਮੇ ਸਮੇਂ ਤੋਂ ਜਨਵਰੀ ਦੇ ਵਿੱਚ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਏਜੰਡਾ ਦਿੱਤਾ ਸੀ, ਸਰਕਾਰ ਨੂੰ ਮੇਲ ਕੀਤੀ, ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਦਫ਼ਤਰ ਦੇ ਵਿੱਚ ਚਿੱਠੀਆਂ ਭੇਜੀਆਂ ਵੀ ਇਸ ਏਜੰਡੇ ਦੇ ਉੱਤੇ ਪੰਜਾਬ ਨੂੰ ਕੰਮ ਕਰਨ ਦੀ ਲੋੜ ਹੈ। ਇਸ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਜੇ ਟੈਨੈਂਸੀ ਜਿਹੜਾ ਉੱਨੀ ਸੌ ਬਹੱਤਰ ਦਾ ਕਾਨੂੰਨ ਹੈ ਹਿਮਾਚਲ ਦਾ, ਉਹਦਾ ਸੈਕਸ਼ਨ ਇੱਕ ਸੌ ਅਠਾਰਾਂ ਹੈ, ਉਹਦੇ ਤਹਿਤ ਹਿਮਾਚਲ ਕੋਲ ਅਧਿਕਾਰ ਹੈ ਆਪਣੀ ਜ਼ਮੀਨ ਦੇ ਲਈ, ਨੌਕਰੀਆਂ ਲਈ, ਵੋਟ ਲਈ। ਤਿੰਨ ਸੌ ਇਕਹੱਤਰ ਏ ਤੋਂ ਲੈ ਕੇ B C D F G ਤੱਕ ਆ ਜਿੰਨੇ ਵੀ ਤੁਹਾਨੂੰ ਆਹ ਸਿੱਕਮ ਵਗੈਰਾ, ਮਨੀਪੁਰ, ਮੇਘਾਲਿਆ, ਅਰੁਣਾਚਲ, ਨਾਗਾਲੈਂਡ, ਜੰਮੂ ਕਸ਼ਮੀਰ, ਬਹੁਤ ਸੂਬੇ ਨੇ ਜਿਨ੍ਹਾਂ ਕੋਲੇ ਆਪਣੇ ਅਧਿਕਾਰ ਨੇ, ਉੱਥੇ ਤੁਸੀਂ ਜ਼ਮੀਨ ਤੇ ਨੌਕਰੀ ਨਹੀਂ ਲੈ ਸਕਦੇ। ਇਹੀ ਕਾਨੂੰਨ ਪਿੱਛੇ ਜੇ ਉੱਤਰਾਖੰਡ ਨੇ ਪਾਸ ਕੀਤਾ, ਇਹੀ ਕਾਨੂੰਨ ਉੱਨੀ ਸੌ ਬਾਹਠ ਦਾ ਰਾਜਸਥਾਨ ਦੇ ਕੋਲੇ। ਤਾਂ ਅਸੀਂ ਇਹ ਕਹਿੰਦੇ ਵੀ ਕਿਉਂ ਨਹੀਂ ਇਹ ਪੰਜਾਬ ਨੂੰ ਵਿਸ਼ੇਸ਼ ਅਧਿਕਾਰ ਮਿਲ ਰਿਹਾ? ਸਾਡੀ ਡੈਮੋਗ੍ਰਾਫੀ ਬਦਲ ਰਹੀ ਹੈ ਅੱਜ ਪੰਜਾਬ ਦੀ, ਅੱਜ ਭੂਗੋਲਿਕ ਸਥਿਤੀ ਬਦਲ ਰਹੀ ਹੈ ਪੰਜਾਬ ਦੀ, ਉਹਦੇ ਲਈ ਅਸੀਂ ਇਹ ਆਵਾਜ਼ ਉਠਾਈ ਸੀ। ਪਰ ਅਸੀਂ ਹੁਣ ਜਦੋਂ ਪਿੱਛੇ ਹੁਸ਼ਿਆਰਪੁਰ ਘਟਨਾ ਵਾਪਰੀ, ਉਹ ਰੋਹ ਦੇ ਵਿੱਚੋਂ, ਗੁੱਸੇ ਦੇ ਵਿੱਚੋਂ ਕੁਝ ਲੋਕਾਂ ਨੇ ਨਾਅਰੇ ਮਾਰੇ। ਅਸੀਂ ਅੱਜ ਵੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਿਸੇ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਹਿੰਸਕ ਨਾਅਰਾ ਜਾਂ ਹਿੰਸਕ ਕਾਰਵਾਈ ਨਹੀਂ ਕਰਨੀ। ਸਾਡਾ ਸੰਘਰਸ਼ ਸ਼ਾਂਤਮਈ ਹੈ, ਸ਼ਾਂਤਮਈ ਤਰੀਕੇ ਨਾਲ ਸੰਵਿਧਾਨਕ ਦਾਇਰੇ 'ਚ ਰਹਿ ਕੇ ਅਸੀਂ ਕਹਿੰਦੇ ਹਾਂ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਨੂੰ ਮਿਲਣ ਪਹਿਲ ਦੇ ਆਧਾਰ ਦੇ ਉੱਤੇ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ, ਪੰਜਾਬ ਅੰਦਰ ਕਿਸੇ ਨੇ ਵੋਟ ਬਣਾਉਣੀ ਹੈ, ਕਿਸੇ ਨੇ ਆਧਾਰ ਕਾਰਡ ਬਣਾਉਣਾ ਹੈ ਤਾਂ ਉਹਦੀਆਂ ਸ਼ਰਤਾਂ ਪੂਰੀਆਂ ਕਰੇ ਪਹਿਲਾਂ। ਹੁਣ ਅੱਜ ਕੋਈ ਬੰਦਾ ਇੱਥੇ ਆਉਂਦਾ, ਐਸਸੀ ਸਰਟੀਫਿਕੇਟ ਬਣਾ ਲੈਂਦਾ ਬਾਹਰੋਂ ਆ ਕੇ, ਤੇ ਜਿੰਨੀਆਂ ਸਾਡੇ ਇੱਥੇ ਪੰਜਾਬ ਦੇ ਮਜ਼ਦੂਰ ਨੂੰ ਐਸਸੀ ਸਹੂਲਤਾਂ ਮਿਲਦੀਆਂ ਉਹ ਲੈ ਜਾਂਦਾ।
ਸਾਡੇ ਲਈ ਰਹਿ ਜਾਂਦੇ ਆ। ਸੋ ਅਸੀਂ ਕਦੇ ਨਹੀਂ ਚਾਹੁੰਦੇ ਵੀ ਕੋਈ ਆਵੇ ਨਾ, ਨਾ ਸਾਡੇ ਕੋਈ ਨਫ਼ਰਤ ਆ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਸਰਬੱਤ ਦਾ ਭਲਾ, ਸਰਬ ਸਾਂਝੀਵਾਲਤਾ ਦੀ ਗੱਲ, ਮਾਨਸ ਕੀ ਜਾਤ ਸਭੇ ਕਹੇ ਪਹਿਚਾਨ ਦੀ ਗੱਲ। ਸਾਡੀ ਕੋਈ ਨਫ਼ਰਤ ਥੋੜੀ ਹੈ, ਫਿਰਕਾ ਪ੍ਰਸਤੀ ਥੋੜੀ ਹੈ। ਅਸੀਂ ਕਹਿੰਦੇ ਸਾਡੇ ਬੰਦੇ ਕੰਮ ਕਰਨ ਜਰਾ ਜਾਣ, ਇੱਥੇ ਵੀ ਆਉਣ, ਪਹਿਲ ਦੇ ਆਧਾਰ ਤੇ ਕੰਮ ਸਾਡੇ ਮਜ਼ਦੂਰ ਨੂੰ, ਬਾਕੀ ਬਾਈ ਤਾਂ ਉਹਨਾਂ ਨੂੰ ਦੇ ਦੇ, ਕੋਈ ਦਿੱਕਤ ਨਹੀਂ। ਉਹਨਾਂ ਦਾ ਵੀ ਸ਼ੋਸ਼ਣ ਹੋ ਰਿਹਾ ਇੱਥੇ ਇੰਡਸਟਰੀਆਂ ਦੇ ਵਿੱਚ। ਅੱਜ ਸਸਤੀ ਲੇਬਰ, ਘੱਟ ਪੈਸਿਆਂ ਦੇ ਵੱਧ ਕੰਮ ਕੌਣ ਕਰਾ ਰਿਹਾ ਇੰਡਸਟਰੀਆਂ ਵਾਲੇ? ਉਹ ਬਿਹਾਰ ਤੋਂ ਆਏ, ਯੂਪੀ ਤੋਂ ਆਏ ਜਿਹੜੇ ਮਜ਼ਦੂਰਾਂ ਦਾ ਕਿੱਡਾ ਵੱਡਾ ਸ਼ੋਸ਼ਣ ਹੋ ਰਿਹਾ, ਇਹਦੇ ਗੱਲ ਨਹੀਂ ਕਰ ਰਿਹਾ। ਅੱਛਾ, ਉਦੋਂ ਅੱਗੇ ਜਿਹੜੀ ਗੱਲ ਆਪਾਂ ਕਰਦੇ ਹਾਂ ਵੀ ਹੁਣ ਜਦੋਂ ਇਸ ਤਰ੍ਹਾਂ ਦਾ ਅਸੀਂ ਗੱਲ ਕਰ ਰਹੇ ਹਾਂ, ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਹਾਂ, ਮੈਂ ਤੇ ਅਮਿਤੋਜ ਸਾਡੀ ਸਮੁੱਚੀ ਟੀਮ ਲੱਗੇ ਹੋਏ ਹਾਂ। ਜਦੋਂ ਇਹ ਗੱਲ ਹੋਈ ਤਾਂ ਇੱਥੇ ਕੁਝ ਅਖੌਤੀ ਕਾਮਰੇਡਾਂ ਨੇ ਚੱਕ ਲਿਆ ਮੁੱਦਾ, ਨਫ਼ਰਤੀ ਪ੍ਰਸੰਗ ਘੜਨ ਦੀ ਕੋਸ਼ਿਸ਼ ਕੀਤੀ। ਦੇਖੋ ਜੀ, ਇਹ ਤਾਂ ਫਿਰਕਾ ਪ੍ਰਸਤ ਨੇ, ਇਹ ਨਫ਼ਰਤਵਾਦੀ ਲੋਕ ਨੇ, ਇਹਦਾ ਮਾਹੌਲ ਖਰਾਬ ਕਰਦੇ ਆ, ਇਹਦਾ ਪੰਜਾਬ 'ਚ ਅੱਗ ਲਾਉਣੀ ਚਾਹੁੰਦੇ ਆ। ਕੀ ਪੰਜਾਬ ਦੇ ਲਈ ਇਹ ਕਾਨੂੰਨ ਬਣ ਜੇ ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਕਾਨੂੰਨ ਬਣ ਜੇ ਸੰਵਿਧਾਨਕ ਦਾਇਰੇ ਦੇ ਵਿੱਚ ਰਹਿ ਕੇ ਪੰਜਾਬ ਦੇ ਅੰਦਰ ਬਾਹਰਲਾ ਬੰਦਾ ਵੋਟ ਬਣਾਵੇ ਤਾਂ ਸ਼ਰਤਾਂ ਪੂਰੀਆਂ ਕਰੇ, ਕੀ ਇਹ ਨਫ਼ਰਤ ਹੈ? ਕੀ ਇਹ ਫਿਰਕਾ ਪ੍ਰਸਤੀ ਹੈ? ਜੇ ਇਹ ਨਫ਼ਰਤ ਹੈ, ਇਹ ਫਿਰਕਾ ਪ੍ਰਸਤੀ ਹੈ, ਫਿਰ ਜਿਹੜਾ ਅੱਜ ਉਹ ਸੋਨਮ ਵਾਂਗਚੁਕ ਚੱਕ ਲਿਆ, ਐਨਐਸਏ ਲਾਤੀ ਉਹ ਤੇ, ਕੀ ਉਹ ਬੰਦਾ ਜਿਹੜਾ ਲਦਾਖ ਦਾ ਸੋਨਮ ਵਾਂਗਚੁਕ ਆ, ਕੀ ਉਹ ਬੰਦਾ ਅੱਜ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਗਿਆ ਉੱਤੇ, ਕੀ ਉਹ ਦੇਸ਼ ਦੀ ਸੁਰੱਖਿਆ ਲਈ ਖਤਰਾ ਬੰਦਾ? ਜਿਹੜਾ ਬੰਦਾ ਆਪਦੇ ਜਲ ਜੰਗਲ ਜ਼ਮੀਨ ਨੂੰ ਬਚਾਉਣ ਲਈ, ਆਪਣੇ ਵਾਤਾਵਰਨ ਨੂੰ, ਆਪਣੇ ਪਾਣੀਆਂ ਨੂੰ, ਆਪਣੇ ਗਲੇਸ਼ੀਅਰ ਨੂੰ ਬਚਾਉਣ ਲਈ ਲੜ ਰਿਹਾ ਹੈ, ਸ਼ਾਂਤਮਈ ਤਰੀਕੇ ਨਾਲ ਕਈ ਸਾਲ ਤੋਂ ਲੜ ਰਿਹਾ ਹੈ, ਦਿੱਲੀ ਤੱਕ ਆਇਆ, ਉਹਨੂੰ ਦੇਸ਼ ਧਰੋਹੀ ਕਹਿ ਕੇ ਚੱਕ ਕੇ ਜੇਲ੍ਹ ਸੁੱਟਤਾ ਜੈਪੁਰ। ਉੱਥੇ ਰੌਲਾ ਕੀ ਆ? ਉੱਥੇ ਮੈਂ ਸਟੇਜ ਤੇ ਸੁਣਾਈ ਸੀ ਗੱਲ, ਉੱਥੇ ਗਲੇਸ਼ੀਅਰਾਂ ਦੇ ਵਿੱਚ ਧੁੱਪ ਬਹੁਤ ਕਮਾਲ ਦੀ ਹੈ, ਸੱਤ ਮਹੀਨੇ ਧੁੱਪ ਪੈਂਦੀ ਹੈ ਲਦਾਖ ਦੇ ਵਿੱਚ, ਬੜੀ ਬਹੁਤ ਵਧੀਆ ਧੁੱਪ, ਜਿੱਥੇ ਬਹੁਤ ਸੂਰਜੀ ਊਰਜਾ ਪੈਦਾ ਕੀਤੀ ਜਾ ਸਕਦੀ ਹੈ। ਉੱਥੇ ਅਡਾਨੀ ਨੇ ਲਾਉਣੇ ਆਪਣੇ ਸੋਲਰ ਪਲਾਂਟ, ਸੋਲਰ ਪੈਨਲ ਲਾ ਕੇ ਸੂਰਜੀ ਊਰਜਾ ਇਕੱਠੀ ਕਰਨੀ ਹੈ। ਉਹ ਮੰਗਦੇ ਆ ਰਾਜ ਨੂੰ ਵੀ ਆਪਣਾ ਜਿਹੜੀ ਸ਼ਡਿਊਲ ਦੀ ਛੇਵੀਂ, ਮਤਲਬ ਕਿ ਸ਼ਡਿਊਲ ਛੇਵੀਂ ਦਾ ਜਿਹੜਾ ਹੈਗੀ ਸੰਵਿਧਾਨਕ, ਉਹਦੇ ਤਹਿਤ ਸਾਨੂੰ ਰਾਜ ਦਾ ਦਰਜਾ ਦਿੱਤਾ ਜਾਵੇ, ਪੂਰਨ ਤੌਰ ਤੇ ਰਾਜ ਬਣਨਾ ਚਾਹੀਦਾ, ਕਿਉਂਕਿ ਯੂਟੀ ਬਣਿਆ ਹੋਇਆ।
ਜੀ ਜੀ।
ਉਹ ਜੇ ਉੱਥੇ ਰਾਜ ਦਾ ਦਰਜਾ ਮਿਲਦਾ, ਲੋਕਾਂ ਕੋਲੇ ਹੱਕ ਜਾਣਗੇ, ਸਰਕਾਰ ਬਣੂ ਉਹਨਾਂ ਦੀ, ਉਹਨਾਂ ਨੇ ਆਪਣੇ ਕੁਦਰਤੀ ਵਸੀਲੇ ਲੁੱਟਣ ਨਹੀਂ ਦੇਣੇ। ਜਾਗੇ ਹੋਏ ਲੋਕ ਸਾਡੇ ਲਈ ਥੋੜੀ ਹੈ ਸਾਡਾ ਜੋ ਮਰਜ਼ੀ ਲੁੱਟੀ ਜਾਵੇ ਚੁੱਪ ਰਹਿ ਕੇ, ਉਹ ਜਾਗੇ ਹੋਏ ਲੋਕ ਨੇ। ਤਾਂ ਇਸ ਲਈ ਚਾਹੁੰਦਾ ਨਹੀਂ ਸੈਂਟਰ ਵੀ ਇਹਨੂੰ ਆਪਾਂ ਪੂਰਨ ਦਰਜਾ ਦੇ ਕੇ ਰਾਜ ਦਾ, ਉਸ ਤਰੀਕੇ ਨਾਲ ਉਹਦੇ ਉੱਤੇ ਇਹਨਾਂ ਨੇ ਚੱਕ ਕੇ ਐਨਐਸਏ ਲਾਤੀ। ਫਿਰ ਜੇ ਉਹ ਉਹ ਬੰਦਾ ਤੁਸੀਂ ਇਹ ਕਾਮਰੇਡ ਕੀ ਕਹਿੰਦੇ ਆ, ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਤੋੜੀ, ਲੋਕਾਂ ਦੇ ਅਧਿਕਾਰ ਖੋਹੇ, ਇਹ ਕਹਿੰਦੇ ਕਸ਼ਮੀਰੀਆਂ ਦੇ ਹੱਕ 'ਚ ਆ। ਬਸਤਰ ਦੇ ਵਿੱਚ ਜਿਹੜੇ ਬੰਦੇ ਆਪਦੇ ਹੱਕਾਂ ਲਈ ਲੜ ਰਹੇ ਆ, ਕਿ ਉਹਨਾਂ ਦੇ ਵੀ ਹੱਕ 'ਚ ਆ। ਅੱਜ ਕੋਈ ਦੱਖਣੀ ਸੂਬੇ ਲੜਦੇ ਆ ਆਪਦੀ ਡੈਮੋਗ੍ਰਾਫੀ ਦੇ ਲਈ, ਇਹ ਕਹਿੰਦੇ ਸੀ ਉਹਦੇ ਵੀ ਹੱਕ 'ਚ ਆ। ਅੱਜ ਇਹ ਵਾਂਗਚੂ ਦੇ ਵੀ ਹੱਕ 'ਚ ਆ।
ਜਿਹੜਾ ਫੜਿਆ ਗਿਆ ਵੀ ਹਾਂ ਅਸੀਂ ਉਹਦੇ ਹੱਕ ਚ ਉਹਨਾਂ ਧੱਕਾ ਕਰ ਰਹੀ ਹੈ ਸਰਕਾਰ, ਇਹ ਪੋਸਟਾਂ ਪਾ ਰਹੀ ਹੈ, ਬਿਆਨ ਦੇ ਰਹੀ ਹੈ। ਜੇ ਪੰਜਾਬ ਦਾ ਬੰਦਾ ਪੰਜਾਬ ਦੀ ਸੱਭਿਅਤਾ ਨੂੰ, ਪੰਜਾਬ ਦੀ ਹੋਂਦ ਨੂੰ, ਪੰਜਾਬ ਦੇ ਮਜ਼ਦੂਰ ਲਈ, ਪੰਜਾਬ ਦੀਆਂ ਜ਼ਮੀਨਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬੀ ਬੋਲੀ ਲਈ ਗੱਲ ਕਰਦਾ ਵੀ ਕਾਨੂੰਨ ਬਣ ਜੇ, ਇਹ ਕਹਿੰਦੇ ਨਫ਼ਰਤੀ ਆ, ਇਹ ਫਿਰਕਾ ਪ੍ਰਸਤ ਹੈ। ਇਹਨਾਂ ਦਾ ਦੋਗਲਾ ਚਿਹਰਾ ਕਿੱਥੋਂ ਸਮਝ ਆਉਂਦਾ ਹੈ? ਚਿਹਰਾ ਮਖੌਟਾ ਕਿਸਾਨੀ ਵਾਲਾ ਵੀ ਅਸੀਂ ਮਜ਼ਦੂਰਾਂ ਦੇ ਬਹੁਤ ਵੱਡੇ ਰਹਿਬਰ ਹਾਂ। ਦੱਸੋ ਯਾਰ, ਇਹਨਾਂ ਨੇ ਕਿਹੜੇ ਪੰਜਾਬ ਦੇ ਮਜ਼ਦੂਰ ਦੀ ਲੜਾਈ ਲੜੀ ਹੈ? ਭੜਕਾਇਆ, ਹੜ੍ਹਾਂ 'ਚ ਵੀ ਭੜਕਾਇਆ ਇਹਨਾਂ ਨੇ ਮਜ਼ਦੂਰ ਤੇ ਕਿਸਾਨ, ਮੰਨ ਲਓ ਐਸਸੀ ਬਨਾਮ ਜਨਰਲ ਕਰਨ ਦੀ ਕੋਸ਼ਿਸ਼ ਕੀਤੀ ਹੈ ਝੰਡਾ ਸਿੰਘ ਵਰਗਿਆਂ ਨੇ, ਵੀ ਦੇਖੋ ਜੀ ਜੱਟ ਆਉਂਦੇ ਆ, ਆਪਣੇ ਨੂੰ ਰਾਸ਼ਨ ਦਿੰਦੇ ਆ, ਦੂਜਿਆਂ ਨੂੰ ਦਿੰਦੇ ਨਹੀਂ। ਇਹ ਕਹਿੰਦੇ ਕਿਸਾਨ ਮਜ਼ਦੂਰ ਅਸੀਂ ਇਕੱਠਾ ਕਰ ਰਹੇ ਆ, ਜਿੱਡਾ ਵੱਡਾ ਪਾੜਾ ਤੇ ਨਫ਼ਰਤ ਇਹ ਖੜੀ ਕਰ ਰਹੇ ਆ, ਇਹੀ ਨਫ਼ਰਤ ਤਾਂ ਬੀਜੇਪੀ ਕਰ ਰਹੀ ਹੈ ਦੇਸ਼ ਦੇ ਅੰਦਰ, ਧਰਮਾਂ ਦੇ ਨਾਂ ਤੇ, ਜਾਤਾਂ ਮਜ਼ਹਬਾਂ ਦੇ ਨਾਂ ਤੇ, ਉਹੀ ਇਹ ਕਾਮਰੇਡ ਕਰ ਰਹੇ ਆ। ਫਿਰ ਏਜੰਡਾ ਕਿਹਦਾ ਲਾਗੂ ਕਰ ਰਹੇ ਆ? ਫਿਰ ਕਿਹਦੇ ਹੱਥ ਚੁੱਕੇ ਹੋਏ ਇਹ ਹੋਏ ਕਿ ਨਾ ਹੋਏ ਬੀਜੇਪੀ ਦੇ? ਇਹ ਉਲਟੇ ਕਹਿੰਦੇ ਵੀ ਡੱਲੇ ਵਾਲਾ ਬੀਜੇਪੀ ਕੋਲ ਟਿਕਿਆ ਹੋਇਆ ਸੀਗਾ ਜੀ, ਖਨੌਰੀ ਨੇ ਮੋਰਚਾ ਲਾਇਆ, ਸ਼ੰਭੂ ਲਾਇਆ ਤਾਂ ਇਹ ਬੀਜੇਪੀ ਨੇ ਲਵਾਇਆ, ਆਰਐਸਐਸ ਨੇ ਲਵਾਇਆ।
ਕਹਿੰਦੇ ਉਹ ਮੋਰਚਾ ਕਰੋੜਾਂ ਦਾ ਵਿਕਿਆ।
ਸੋ ਮੈਂ ਇਹਨਾਂ ਨੂੰ ਮੈਂ ਇਹਨਾਂ ਨੂੰ ਚੈਲੰਜ ਕਰਦਾ ਵੀ ਤੁਸੀਂ ਮੇਰਾ ਤੁਹਾਨੂੰ ਚੈਲੰਜ ਆ, ਤੁਸੀਂ ਆ ਕੇ ਚੈਨਲ ਬੁਲਾ ਲਓ, ਡਿਬੇਟ ਰੱਖ ਲਓ, ਪੰਜਾਬ ਪ੍ਰਤੀ, ਪੰਜਾਬੀਅਤ ਪ੍ਰਤੀ, ਪੰਜਾਬ ਦੀ ਬੋਲੀ ਪ੍ਰਤੀ, ਰਾਜਧਾਨੀ ਪ੍ਰਤੀ, ਪੰਜਾਬ ਦੀਆਂ ਜ਼ਮੀਨਾਂ ਪ੍ਰਤੀ, ਪੰਜਾਬ ਦੇ ਮਜ਼ਦੂਰ ਪ੍ਰਤੀ, ਪੰਜਾਬ ਦੇ ਕਿਸਾਨ ਪ੍ਰਤੀ, ਪੰਜਾਬੀ ਸੱਭਿਅਤਾ ਪ੍ਰਤੀ ਤੁਹਾਡੀ ਵਫਾਦਾਰੀ ਕੀ ਹੈ? ਸ਼ੁਰੂ ਤੋਂ ਲੈ ਕੇ ਆਪਣਾ ਇਤਿਹਾਸ ਦੱਸੋ, ਕਿੱਥੇ ਕਿਤੇ ਤੁਸੀਂ ਗਦਾਰੀਆਂ ਕੀਤੀਆਂ। ਫਿਰ ਮੈਂ ਦੱਸੂਗਾ ਮੁਗਲਾਂ ਤੋਂ ਲੈ ਕੇ, ਅੰਗਰੇਜ਼ਾਂ ਤੋਂ ਲੈ ਕੇ, ਸੰਤਾਲੀ ਤੋਂ ਲੈ ਕੇ, ਚੁਰਾਸੀ ਤੋਂ ਲੈ ਕੇ, ਸੱਤਰ ਤੋਂ ਲੈ ਕੇ ਤੁਸੀਂ ਕਿਹੜੀਆਂ ਕਿਹੜੀਆਂ ਗਦਾਰੀਆਂ ਕੀਤੀਆਂ ਤੇ ਪਿੱਠ ਛੁਰਾ ਮਾਰਿਆ ਪੰਜਾਬ ਦੇ। ਆਜੋ ਨਿਕਲੋ ਮੈਦਾਨ 'ਚ। ਇਹ ਬਸ ਇਹੀ ਗੱਲ, ਇਹ ਜੀ ਗੈਂਗਸਟਰ ਹੈ ਜੀ, ਇਹ ਫਲਾਨਾ ਜੀ। ਮੈਂ ਤਾਂ ਜੋ ਇਹ ਕਹਿੰਦਾ ਹੈਗਾ ਮੰਨ ਲਓ, ਹਾਂ ਇਹ ਕਹਿੰਦੇ ਗਨਮੈਨ, ਅੱਛਾ ਮੈਨੂੰ ਚਲੋ ਮੰਨ ਲਓ, ਮੈਂ ਗਨਮੈਨ ਮੂਸੇ ਦੀ ਮੌਤ ਤੋਂ ਬਾਅਦ ਮੈਨੂੰ ਮਿਲਿਆ।
ਗਨਮੈਨ ਲੈ ਕੇ ਵੀ ਅੱਜ ਪੰਜਾਬ ਦੀ ਗੱਲ ਕਰ ਰਹੇ ਆ।
ਮੈਨੂੰ ਜਦੋਂ ਥ੍ਰੈਟ ਉੱਥੋਂ ਐਡੀ ਸਿਕਿਉਰਿਟੀ ਦਾ ਵੀ ਭਾਈ ਤੈਨੂੰ ਥ੍ਰੈਟ ਆ ਤੇਰੀ ਜਾਨ, ਉਹਨੇ ਮੈਨੂੰ ਸਿਕਿਉਰਿਟੀ ਦਿੱਤੀ, ਠੀਕ ਹੈ। ਇੱਥੇ ਆਪਣੇ ਮੁਕਤਸਰ ਦੇ ਵਿੱਚ ਇੱਕ ਆਗੂ ਨੇ ਬੋਲਤੀ ਸੀਗੀ ਇਹ ਗੱਲ, ਸ਼ਾਇਦ ਪਤਾ ਨੀ ਕਿਹੜੀ ਜਥੇ ਸਿੱਧੂਪੁਰ ਦਾ ਹੀ ਸ਼ਾਇਦ ਉਹ, ਵੀ ਉਗਰਾਹਾਂ ਦੇ ਪਿੱਤਲ ਭਰਨ ਵਾਲਾ ਹੈ। ਇਹਨਾਂ ਨੇ ਉਸ ਗੱਲ ਨੂੰ ਬਹਾਨਾ ਬਣਾ ਕੇ ਡੀਜੀਪੀ ਨੂੰ ਮਿਲੇ, ਢਾਈ ਸੌ ਬੰਦਾ ਲਾਇਸੈਂਸ ਬਣਾ ਲਿਆ। ਜਿਹੜੇ ਲਾਇਸੈਂਸ ਬਣਾ ਰਹੇ ਆ, ਹਥਿਆਰ ਬਣਾ ਰਹੇ ਆ ਆਪਦੇ ਬੰਦਿਆਂ ਨੂੰ, ਕਿਹਦੇ ਖਿਲਾਫ ਵਰਤਣਗੇ ਉਹ? ਜੇ ਪਹਿਲਾਂ ਵਰਤੇ ਇਹਨਾਂ ਨੇ ਪੰਜਾਬ ਦੇ ਮੁੰਡਿਆਂ ਦੇ ਖਿਲਾਫ, ਜਿਹੜਾ ਪੰਜਾਬ ਦੀ ਗੱਲ ਕਰੂਗਾ। ਯਾਰ ਤੁਸੀਂ ਦੱਸੋ ਨਾ ਸਹੀ, ਤੁਹਾਡੀ ਤਕਲੀਫ ਕੀ ਆ? ਜੇ ਕੋਈ ਪੰਜਾਬ ਦੇ ਹੱਕ ਕਾਨੂੰਨ ਬਣਦੇ ਤੁਹਾਨੂੰ ਦੁੱਖ ਕੀ ਆ? ਗੱਲ ਦਾ ਜਵਾਬ ਤਾਂ ਦਿਓ। ਉਲਟ ਪਾਸੇ ਤੁਰ ਪੈਂਦੇ ਆ, ਇਹ ਆਪ ਪ੍ਰਵਾਸੀ ਰੱਖੀ ਬੈਠਾ। ਤੇ ਮੈਂ ਕਦੋਂ ਕਿਹਾ ਮੈਂ ਪ੍ਰਵਾਸੀਆਂ ਦੇ ਖਿਲਾਫ ਆ?
ਪੰਜਾਬੀ ਲੱਭਾ ਹੀ ਨਹੀਂ ਕੋਈ ਕਹਿੰਦੇ।
ਮੈਂ ਕਹਿਣਾ ਅੱਜ ਵੀ, ਮੈਂ ਪਹਿਲਾਂ ਵੀ ਕਿਹਾ ਵੀ ਮੇਰਾ ਘਰਾੜਾ ਚੱਲੂਗਾ ਮਹੀਨੇ ਸਵਾ ਮਹੀਨੇ ਬਾਅਦ। ਮੈਂ ਕਹਿੰਦਾ ਮੈਂ ਡੂਢਾ ਕਰਾ ਦਊਂਗਾ ਪੜਾਈ ਦਾ ਕੁਆਂਟਲ ਗੁੜ ਦੇ ਮਗਰ, ਜਿੰਨਾ ਕੁਆਂਟਲ ਦਾ ਮੈਂ ਦਿੰਨਾ ਪ੍ਰਵਾਸੀਆਂ ਨੂੰ। ਆਓ ਪੰਜਾਬੀ ਮਜ਼ਦੂਰ ਕੰਮ ਕਰਨਾ।
ਪਹਿਲ ਦੇ ਆਧਾਰ ਤੇ ਕੰਮ ਪੰਜਾਬ ਦੇ ਮਜ਼ਦੂਰ ਨੂੰ, ਜੇ ਨਹੀਂ ਕੋਈ ਉਹਨਾਂ ਕੋਲ ਹੁਨਰ, ਉਹ ਜੰਮਾ ਲੂ ਨਹੀਂ ਜਾਣਦਾ ਪੰਜਾਬ ਦੇ ਵਿੱਚੋਂ ਕੰਮ, ਤਾਂ ਫਿਰ ਦੂਜੇ ਆ ਜਾਣ। ਐ ਥੋੜੀ ਸਾਡੀ ਕੋਈ ਨਫ਼ਰਤ ਆ ਯਾਰ, ਉਹ ਵੀ ਇਨਸਾਨ ਨੇ, ਅਸੀਂ ਕੋਈ ਨਫ਼ਰਤ ਕਰਦੇ ਹਾਂ ਕਿਸੇ ਨੂੰ? ਨਾਲੇ ਸਾਡਾ ਸਿਧਾਂਤ ਹੀ ਹੈ ਨਹੀਂ ਨਫ਼ਰਤ ਵਾਲਾ। ਪਰ ਇਹ ਜਾਣ ਬੁੱਝ ਕੇ ਏਡੀ ਚਲਾਕ ਲੂੰਬੜੀ ਹੈ ਇਹ ਉਗਰਾਹਾਂ। ਤਾਂ ਪਤਾ ਕੀ ਬਿਆਨ ਦੇ ਰਿਹਾ? ਦੇਖੋ ਜੀ, ਕੱਲ ਨੂੰ ਇਹ ਕਹਿਣਗੇ ਹਿੰਦੂਆਂ ਨੂੰ ਕੱਢ ਦਿਓ, ਪਰਸੋਂ ਕਹਿਣਗੇ ਮਜ਼ਦੂਰਾਂ ਨੂੰ ਕੱਢ ਦਿਓ, ਚੌਥੇ ਕਹਿਣਗੇ ਕਾਮਰੇਡਾਂ ਨੂੰ ਕੱਢ ਦਿਓ। ਕੌਣ ਕੱਢਣ ਦੀ ਗੱਲ ਕਰ ਰਿਹਾ? ਨਾ ਹਿੰਦੂ ਨੂੰ, ਨਾ ਸਿੱਖ ਨੂੰ, ਨਾ ਮਜ਼ਦੂਰ ਨੂੰ, ਨਾ ਕਿਸਾਨ ਨੂੰ। ਇਹ ਪੰਜਾਬ ਸਭ ਦਾ ਸਾਂਝਾ, ਕਿਸਾਨ ਦਾ, ਮਜ਼ਦੂਰ ਦਾ, ਹਿੰਦੂ, ਸਿੱਖ, ਮੁਸਲਮਾਨ ਦਾ। ਕੌਣ ਕਹਿੰਦਾ ਵੀ ਇੱਕ ਦਾ ਪੰਜਾਬ ਹੈ? ਕਦੋਂ ਅਸੀਂ ਕਿਹਾ? ਮੇਰਾ ਕੋਈ ਬਿਆਨ ਕੱਢ ਕੇ ਦਿਖਾਓ ਜਿੱਥੇ ਮੈਂ ਕਿਹਾ ਵੀ ਪ੍ਰਵਾਸੀਆਂ ਨੂੰ ਭਜਾ ਦਿਓ, ਡਾਂਗਾ ਮਾਰੋ। ਮੈਂ ਕਹਿੰਦਾ ਕਾਨੂੰਨ ਬਣਾਓ, ਸਾਡੀ ਡੈਮੋਗ੍ਰਾਫੀ ਬਦਲ ਰਹੀ ਹੈ ਪੰਜਾਬ ਦੀ। ਹਾਂ, ਉਹਦਾ ਪੰਜ ਪਿਆਰਿਆਂ ਦੇ ਵੀ ਵਿਕਾਸ ਕਰੀ ਜਾਂਦਾ, ਦੇਖੋ ਕਿੱਥੇ ਜੋੜੀ ਜਾਂਦਾ। ਉਹੇ ਸਾਡੇ ਲੋਕ ਹੈ, ਗਾਤਰੇ ਪਾ ਕੇ, ਅੰਮ੍ਰਿਤ ਛਕ ਕੇ ਇਹਦੇ ਮਗਰ ਜਿੰਦਾਬਾਦ ਜਿੰਦਾਬਾਦ ਕਰਦੇ ਫਿਰਦੇ ਆ। ਇਹਨੂੰ ਖੜਾਓ, ਮੇਰੇ ਬਰਾਬਰ ਲਿਆਓ ਯਾਰ, ਕਿਤੇ ਬਿਠਾਓ ਇਹਨੂੰ। ਮੈਂ ਇਹਦੇ ਫਰੋ ਨੂੰ ਪੋਲਤਰੇ ਵੀ ਕੀ ਹੈ, ਇਹਦੇ ਪਿੱਛੇ ਕੌਣ ਹੈ, ਇਹ ਚੱਲਦਾ ਕਿੱਥੋਂ ਹੈ, ਇਹ ਕਿਹੜੀ ਧਿਰ ਦੇ ਮਗਰ ਕੰਮ ਕਰਦੇ, ਕੀ ਇਹਨਾਂ ਦਾ ਏਜੰਡਾ ਹੈ, ਇਹ ਕਿਵੇਂ ਕਿਵੇਂ ਸਟੇਟ ਦਾ ਸੈਂਟਰ ਦਾ ਹੱਥ ਠੋਕਾ ਬਣ ਕੇ ਕੰਮ ਕਰਦੇ ਨੇ ਇਹ। ਆ ਜਾਓ, ਮੈਂ ਤਾਂ ਬਹੁਤ ਥਾਈਂ ਬੋਲਤੀਆਂ ਗੱਲਾਂ। ਇੱਧਰ ਦੀਆਂ ਉੱਧਰ ਦੀਆਂ ਨਾ ਘੁਮਾਓ, ਇੱਧਰ ਨੂੰ ਗੱਲ ਚੱਕ ਕੇ ਲੈ ਗਏ, ਉੱਧਰ ਨੂੰ ਲੈ ਜਾਓ। ਬਿਠਾਓ ਜਿਹੜਾ ਚਾਹੁੰਦਾ, ਤੁਹਾਡੀ ਹਿੰਮਤ, ਆ ਜਾਓ ਉਗਰਾਹਾਂ ਬੈਠੇ। ਆ ਵਕ ਨਿੱਜੀ ਦੁਸ਼ਮਣੀ ਨਹੀਂ ਕਿਸੇ ਨਾਲ ਹੈਗੀ, ਵਿਚਾਰਕ ਵਿਰੋਧ ਨੇ, ਵਿਚਾਰਕ ਵਖਰੇਵੇਂ ਨੇ। ਆ ਜਾਓ, ਅਸੀਂ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਪੰਜਾਬ ਦੇ ਨਾਲ ਖੜੇ ਆ ਤੇ ਖੜੇ ਰਹਾਂਗੇ। ਤੁਸੀਂ ਨਾ ਕਦੇ ਪਹਿਲਾਂ ਖੜੇ ਆ ਤੇ ਨਾ ਅੱਜ ਖੜਨਾ ਤੇ ਨਾ ਕਦੇ ਅੱਗੇ ਖੜੋ।